ਚੱਲ ਚੱਲ ਚੱਲ।
ਲੈ ਜਾਓ ਅੰਦਰ ਯਾਰ, ਲੈ ਜਾਓ ਅੰਦਰ।
ਅੰਦਰ ਵੜ ਜਾਓ ਅੰਦਰ।
ਓਏ ਕਹਿੰਦੀ ਲੈ ਜਾਓ।
ਸਟ੍ਰੈਚਰ ਨਹੀਂ ਬਾਹਰ ਕੱਢਣਾ।
ਮੇਰਾ ਵੀਰ, ਤੂੰ ਬਾਹਰ ਆਇਆ, ਤੂੰ ਆ।
ਵੀਰੇ, ਚਾਬੀ ਕਿੱਥੇ ਗੱਡੀ ਦੀ? ਬਹਿ ਦੇ ਨਾਲ ਹੀ।
ਬਾਹਰ ਕੱਢਣਾ ਜ਼ਰੂਰੀ ਹੋ ਗਿਆ ਸੀ ਇੱਥੇ। ਹਾਂ ਹਾਂ, ਮੈਂ ਦੱਸਦਾ ਤੈਨੂੰ ਸਾਰੀ ਡਿਟੇਲ ਭੇਜ।
ਹੀਰਾ ਬਹਿ, ਇਹਨੂੰ ਬਹਿਣ ਦੇ ਹੀਰੇ ਨਹੀਂ।
ਬੱਸ ਬੱਸ ਵੀ ਰੁਕ ਜਾ।
ਆਇਆ ਦੇਖਿਆ। ਮੇਰਾ ਨਾਮ ਮਨਪ੍ਰੀਤ ਸਿੰਘ ਹੈਗਾ। ਮੈਂ ਵੇਰਕੇ ਤੋਂ ਮੈਂ ਡਿਊਟੀ ਚੱਲਿਆ ਬਟਾਲੇ ਅਮੂਲ ਚ ਡਿਊਟੀ ਕਰਦਾ ਮੈਂ ਸੇਖੜੀ ਸਾਹਿਬ ਕੋ। ਤੇ ਜਦੋਂ ਵੇਖਿਆ ਰੋਡ ਤੇ ਟ੍ਰੈਫਿਕ ਜਾਮ ਤੇ ਬਿਜਲੀ ਦਾ ਕੰਮ ਕਰਦਾ ਮੈਂ, ਸਾਹਮਣੇ ਤਾਰ ਲਵਾ ਕੇ ਘਰ ਚੋਂ ਕਟਰ ਚਲਾ ਕੇ ਉਹਦੇ ਸਾਰੇ ਬੋਲਟ ਵੜਾਏ, 1.5 2 ਘੰਟੇ ਲੱਗ ਗਏ। ਡਿਊਟੀ ਤੋਂ ਲੇਟ ਹੋ ਗਿਆ 2 ਘੰਟੇ ਮੈਂ। ਉਹ ਫੋਨ ਤੇ ਫੋਨ ਕਰੀ ਜਾਂਦੇ ਆ, ਪਰ ਇਹ ਵੀ ਮੁੰਡੇ ਦੀ ਜਾਨ ਬਚ ਗਈ, ਸਾਨੂੰ ਇੰਨਾ ਸ਼ੁਕਰ ਹੈ ਰੱਬ ਦਾ ਵੀ ਮੁੰਡੇ ਦੀ ਜਾਨ ਬਚ ਗਈ ਬਸ।
ਮੇਰਾ ਹਰਿੰਦਰ ਸਿੰਘ, ਪਿੰਡ ਪਾਖਰਪੁਰ ਤੋਂ ਸੀ ਅਸੀਂ। ਸਾਨੂੰ ਪਤਾ ਲੱਗਾ ਐਕਸੀਡੈਂਟ ਹੋਇਆ ਸੀ, ਉਸੇ ਵੇਲੇ ਪਿਛਲੀ ਬੱਸ 'ਚ ਆ ਰਹੇ ਹਾਂ, ਉੱਤਰ ਕੇ ਪਹਿਲਾਂ ਇੱਥੇ ਪਹੁੰਚੇ ਆ। ਜਦੋਜਹਿਦ ਕਰਕੇ ਬੱਚਾ ਇੱਕ ਫਸਿਆ ਸੀ। ਸਾਰੇ ਪਿੰਡ ਦੇ ਸਹਿਯੋਗ ਨਾਲ ਵੀਰ ਸਾਡੇ ਨਾਲ ਆ, ਆਪਾਂ ਕਟਰ ਦੇ ਨਾਲ ਇਲੈਕਟ੍ਰੀਸ਼ਨ ਬੱਤੀ ਲਵਾ ਕੇ ਉਹਨਾਂ ਨੂੰ ਕੱਢਿਆ ਤੇ ਬੜੀ ਜਦੋਜਹਿਦ ਨਾਲ ਬੱਚਾ ਸਿਹਤਮੰਦ ਆ, ਕੋਈ ਗੱਲ ਨਹੀਂ, ਵਾਹਿਗੁਰੂ ਦੀ ਕਿਰਪਾ ਨਾਲ ਬਚਾਅ ਹੋ ਗਿਆ। ਵਾਹਿਗੁਰੂ ਨੇ ਬਹੁਤ ਕਿਰਪਾ ਕੀਤੀ ਆ ਉਹਦੀ। ਹੁਣ ਓਟ ਆਸਰੇ ਨਾਲ ਉਹਨੂੰ ਹਸਪਤਾਲ ਭੇਜ ਦਿੱਤਾ ਵਾ ਤੇ ਯਾਨੀ ਕਿ ਮਾਲੀ ਨੁਕਸਾਨ ਤੋਂ ਬਚਾ ਰਿਹਾ ਜੀ।
ਜ਼ਖਮੀ ਕਿੰਨੇ ਕੁ ਲੋਕ ਹੋਏ ਆ ਜੀ?
ਜ਼ਖਮੀ ਮਾੜੀਆਂ ਮੋਟੀਆਂ ਕੋਈ ਸੀਟਾਂ ਸੱਟਾਂ ਲੱਗੀਆਂ ਵੀਰਾਂ ਦੇ, ਉਹ ਉਹਨਾਂ ਨੂੰ ਭੇਜ ਦਿੱਤਾ ਵਾ।
ਕਿੱਧਰੋਂ ਆ ਰਹੀ ਤੇ ਕਿੱਧਰ ਜਾ ਰਹੀ ਹੈ?
ਬੱਸ ਬਟਾਲੇ ਤੋਂ ਚੱਲ ਕੇ ਅੰਮ੍ਰਿਤਸਰ ਨੂੰ ਜਾ ਰਹੀ ਹੈ। ਹਾਂਜੀ।
ਜਦੋਂ ਬੱਚਾ ਕੱਢਿਆ ਉਹਦੇ ਗਿੱਟੇ ਤੇ
ਯਾਰ ਲਾਈਟ ਮਾਰ ਯਾਰ ਮੁੰਡੇ ਨੂੰ।
ਹਾਂਜੀ ਹਾਂਜੀ, ਇਹਨੂੰ ਪੈਣਾ ਨਹੀਂ ਆ।
ਐਨੂੰ।
ਮਹਾਰਾਜ ਰੱਬ ਫਿਰ ਨਾ ਜਿਹੜੇ ਹਿਸਾਬ ਨਾਲ ਤੋੜਿਆ ਨਾ ਇਹ ਚੋਕਰ ਆ ਨਾ, ਚੋਕਰ ਪਾ ਵਿੱਚ।
ਰਾਹ ਸਾਫ ਕਰੋ ਗੱਡੀ।
ਓਏ ਤੇਰੀ ਭਲੀ ਬਾਤ ਨਾ ਭਾਈ।
ਉਹ ਗੱਡੀ
ਉਹ ਗੱਡੀ ਨਾ।
ਚੱਲ ਆ ਜੀ।
ਬੱਸ ਬੱਸ ਵੀ ਰੁਕ ਜਾ।
ਓ ਰੋਚਾ।
ਅੰਦਰ ਵੜ ਜਾਓ ਅੰਦਰ।
ਬੋਲੂ ਕਾਇਮ ਆ।
ਮੇਰਾ ਵੀਰ ਤੂੰ ਬਾਹਰ ਆਇਆ, ਚਾਬੀ ਫੜਾ ਦੇ
ਹੀਰੇ, ਚਾਬੀ ਕਿੱਥੇ ਗੱਡੀ ਦੀ? ਬਹਿ ਜਾ ਨਾਲ ਹੀ। ਤਰਲੋਕ ਮੈਡੀਸਿਨ ਲੈਣੀ।
ਬੈਠੋ ਨਾਲ। ਅਮਨਦੀਪ ਭਾਜੀ, ਉਹ ਟੀਕਾ ਲਾਉਣਾ ਰੇ।
ਬਾਹਰ ਆ ਕੇ ਮਿਲਣੀ ਭਰਾਵਾ।
ਉਹ ਕੋਈ ਨਹੀਂ ਦੱਦ ਨੂੰ ਜਿੱਦੇ ਇੰਨੇ ਜਾਣੇ ਮਾਮਾ ਵੇਖ।
ਆਇਆ ਦੇਖਿਆ।
ਆਪਣਾ ਨਾਮ ਤੇ ਪਿੰਡ?
ਮੇਰਾ ਨਾਮ ਮਨਪ੍ਰੀਤ ਸਿੰਘ ਹੈਗਾ, ਮੈਂ ਵੇਰਕੇ ਤੋਂ, ਮੈਂ ਡਿਊਟੀ ਚੱਲਿਆ ਬਟਾਲੇ ਅਮੂਲ ਚ ਡਿਊਟੀ ਕਰਦਾ ਮੈਂ ਸੇਖੜੀ ਸਾਹਿਬ ਕੋ। ਤੇ ਜਦੋਂ ਵੇਖਿਆ ਰੋਡ ਤੇ ਟ੍ਰੈਫਿਕ ਜਾਮ ਤੇ ਬਿਜਲੀ ਦਾ ਕੰਮ ਕਰਦਾ ਮੈਂ, ਸਾਹਮਣੇ ਤਾਰ ਲਵਾ ਕੇ ਘਰ ਚੋਂ ਕਟਰ ਚਲਾ ਕੇ ਉਹਦੇ ਸਾਰੇ ਬੁਲਟ ਬਣਾਏ, 1.5-2 ਘੰਟੇ ਲੱਗ ਗਏ। ਡਿਊਟੀ ਤੋਂ ਲੇਟ ਹੋ ਗਿਆ 2 ਘੰਟੇ ਮੈਂ। ਉਹ ਫੋਨ ਤੇ ਫੋਨ ਕਰੀ ਜਾਂਦੇ ਆ, ਪਰ ਇਹ ਵੀ ਮੁੰਡੇ ਦੀ ਜਾਨ ਬਚ ਗਈ, ਸਾਨੂੰ ਇੰਨਾ ਸ਼ੁਕਰ ਹੈ ਰੱਬ ਦਾ ਵੀ ਮੁੰਡੇ ਦੀ ਜਾਨ ਬਚ ਗਈ ਬਸ।
ਚੱਲ ਚੱਲ ਚੱਲ, ਆ ਲੈ ਜਾ ਅੰਦਰ ਯਾਰ, ਲੈ ਜਾ ਅੰਦਰ।
ਅੰਦਰ ਵੜ ਜਾਓ ਅੰਦਰ।
ਓਏ ਕਹਿੰਦੀ ਲੈ ਜਾਓ।
ਮੇਰਾ ਵੀਰ ਤੂੰ ਬਾਹਰ ਆਇਆ, ਤੂੰ ਆ।
ਹੀਰੇ, ਚਾਬੀ ਕਿੱਥੇ ਗੱਡੀ ਦੀ? ਬਹਿ ਜਾ ਨਾਲ ਹੀ।
ਬਾਹਰ ਕੱਢਣਾ ਜ਼ਰੂਰੀ ਹੋ ਗਿਆ ਇੱਥੇ। ਹਾਂ ਹਾਂ, ਮੈਂ ਦੱਸਦਾ ਤੈਨੂੰ ਸਾਰੀ ਡਿਟੇਲ ਭੇਜ।
ਹੀਰਾ ਬਹਿ, ਇਹਨੂੰ ਬਹਿਣ ਦੇ। ਹੀਰੇ, ਹੀਰੇ ਬੜਾ।
ਐਸਆਈ ਅਵਤਾਰ ਸਿੰਘ, ਚੌਂਕੀ ਜੈਂਤੀਪੁਰ। ਮੈਂ ਐਸਆਈ ਅਵਤਾਰ ਸਿੰਘ, ਚੌਂਕੀ ਜੈਂਤੀਪੁਰ, ਥਾਣਾ ਕੱਥੂਨੰਗਲ।
ਬਾਬਾ ਜੀ, ਅੱਜ ਰੋਡ ਐਕਸੀਡੈਂਟ ਹੋਇਆ ਜੀ ਥੋੜੀ।
ਹਾਂਜੀ, ਆ ਪਿੰਡ ਪਾਖਰਪੁਰ ਜਿਹੜਾ ਵਾ, ਇਹਦੇ ਪੁਲ ਦੇ ਉੱਪਰ ਇੱਕ ਬੱਸ ਪਿੱਛੋਂ ਬੜੀ ਤੇਜ਼ ਨਾਲ ਆਉਣ ਡਈ, ਉਹਨੇ ਟਰਾਲੀ ਨੂੰ ਪੁਸ਼ ਕੀਤੀ ਆ, ਜਿਹਦੇ ਪੁਸ਼ ਕਰਨ ਦੇ ਨਾਲ ਟਰੈਕਟਰ ਦਾ ਦੋਵੇਂ ਟਾਇਰ ਡੈਮੇਜ ਹੋ ਗਏ ਆ ਤੇ ਇੱਕ ਡਰਾਈਵਰ ਜਿਹੜਾ ਸੀ ਕੁਲਵੰਤ ਸਿੰਘ, ਗੁਰਦਿਆਲ ਸਿੰਘ ਪੁੱਤਰ ਕੁਲਵੰਤ ਸਿੰਘ, ਇਹਦਾ ਬਚਾਅ ਹੋ ਗਿਆ, ਇਹਨੂੰ ਨਾਰਮਲ ਸੱਟਾਂ ਲੱਗੀਆਂ। ਇਹ ਗਰਵਾਲੀ ਦਾ ਜੀ।
ਡਰਾਈਵਰ ਹੈ ਜੀ?
ਇਹ ਟਰੈਕਟਰ ਦਾ। ਇਹਦੇ ਨਾਲ ਇੱਕ ਛੋਟਾ ਜਿਹਾ ਮੁੰਡਾ ਬੈਠਾ ਸੀ, ਹਰਪ੍ਰੀਤ ਸਿੰਘ ਹੈਪੀ ਪੁੱਤਰ ਜੱਗਾ ਸਿੰਘ, ਇਹਦੇ ਕੁਛ ਲੱਤ ਉੱਤੇ ਸੱਟ ਲੱਗੀ ਆ ਵਿੱਚ ਪੀਸ ਆਉਣ ਕਰਕੇ।
ਜਾਨੀ ਮਾਲੀ ਨੁਕਸਾਨ ਨਹੀਂ ਹੋਇਆ?
ਨਹੀਂ, ਜਾਨੀ ਮਾਲੀ ਨੁਕਸਾਨ ਤੋਂ ਬਚਾਅ ਹੋ ਗਿਆ ਜੀ।
ਤੇ ਜਿਹੜਾ ਬੱਚਾ ਜਿਹੜਾ ਕਾਫੀ ਸਮਾਂ ਜਿਹੜਾ ਟਰੈਕਟਰ 'ਚ ਫਸਿਆ ਰਿਹਾ ਕੀ?
ਹਾਂ, ਉਹ ਜੱਦੋ ਜਹਿਦ ਕਰਕੇ ਬਾਹਰ ਕੱਢ ਲਿਆ ਜੀ ਪਬਲਿਕ ਦੇ ਸਹਿਯੋਗ ਨਾਲ ਜੀ। ਹਾਂਜੀ।
ਸਰ, ਇਹ ਕਿਹੜਾ ਅੱਡਾ ਜਿੱਥੇ ਐਕਸੀਡੈਂਟ ਹੋਇਆ?
ਇਹ ਪਿੰਡ ਪਾਖਰਪੁਰ ਕੋਲ ਹੈ।
ਐਕਸੀਡੈਂਟ
ਹੋਰ ਹੋ ਗਿਆ ਜੀ।